ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰਾ ਕੇ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਚਰਨ ਕਮਲਾਂ ਨੂੰ ਭਾਵੇ। ਗੱਜ ਕੇ ਜੈਕਾਰਾ ਕੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਮਾਤਾ ਸਾਹਿਬ ਦੇਵ ਕੌਰ ਦੇ ਚਰਨ ਕਮਲਾਂ ਨੂੰ ਭਾਵੇ।
ਬਾਬੇ, ਕੀ ਮਸਲਾ ਹੈ ਜਿਹੜਾ ਜਗ੍ਹਾ ਦਾ ਵਾ, ਕੀ ਰੌਲਾ ਸਾਰਾ ਚੱਲਣ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਜਿਹੜੀ ਜਗ੍ਹਾ ਸ੍ਰੀ ਗੁਰੂ ਨਾਨਕ ਦਰਬਾਰ ਦੇ ਨਾਂ ਤੇ ਮਾਤਾ ਨਿਰੰਜਨ ਕੌਰ ਜੀ, ਇਹਨਾਂ ਨੇ ਆਪਣੇ ਪਰਿਵਾਰ ਨੇ ਸਾਰੀ ਇੱਥੇ ਮੈਨੂੰ ਮੁੱਖ ਸੇਵਾਦਾਰ ਥਾਪਿਆ ਸੀਗਾ। ਉਹਦੇ ਤੋਂ ਬਾਅਦ ਮੈਂ ਇਟਲੀ ਜਾਣ ਤੋਂ ਬਾਅਦ ਬਾਬਾ ਸਰਦਾਰਾ ਸਿੰਘ ਜੀ ਉਹਨਾਂ ਨੂੰ ਇਹ ਜਗ੍ਹਾ ਰਜਿਸਟਰੀ ਕਰਕੇ ਦੇ ਕੇ ਗਿਆ ਸੀ ਤੇ ਉਹਨਾਂ ਵੱਲੋਂ ਇੱਕ ਸੇਵਾਦਾਰ ਰੱਖਿਆ ਸੀ, ਤੇ ਸਰਦਾਰ ਸੁਖਬੀਰ ਸਿੰਘ, ਤੇ ਉਹਨਾਂ ਨੇ ਸੁਖਬੀਰ ਸਿੰਘ ਨੇ ਕੁਛ ਇੱਥੇ ਚੰਗੇ ਨਾ ਕੰਮ ਕੀਤੇ, ਜੋ ਆਪਾਂ ਸੇਵਾ ਕਰਨੀ ਆ, ਸੇਵਾ ਨੂੰ ਮੁੱਖ ਨਹੀਂ ਰੱਖਿਆ, ਤਨਖਾਹ ਤੇ ਰੱਖਿਆ ਗਿਆ ਸੀਗਾ ਭਾਈ ਸੁਖਬੀਰ ਸਿੰਘ ਨੂੰ, ਤੇ ਉਹ ਹੁਣ ਆਪ ਜਥੇਦਾਰ ਬਣ ਗਿਆ ਸੀਗਾ ਜੀ। ਜਦੋਂ ਮੈਂ ਇਟਲੀ ਤੋਂ ਆਇਆ ਵਾਪਸੀ ਤੇ ਬਾਬਾ ਸਰਦਾਰਾ ਸਿੰਘ ਜੀ ਉਹਨਾਂ ਨੇ ਕਿਹਾ ਵੀ ਗੁਰਦੀਪ ਸਿੰਘ, ਜਿਹੜੀ ਸੇਵਾ ਤੁਸੀਂ ਸਾਨੂੰ ਦਿੱਤੀ ਆ, ਤੁਸੀਂ ਆਪਣੀ ਸੇਵਾ ਕਰੋ, ਤੇ ਮੈਨੂੰ ਸੇਵਾ ਸੌਂਪਤੀ ਉਹਨਾਂ ਸੰਗਤ ਦੇ ਵਿੱਚ। ਬਾਕੀ ਤੁਹਾਨੂੰ ਮਾਤਾ ਜੀ ਸਾਰਾ ਸਪਸ਼ਟੀਕਰਨ ਦੱਸ ਦਿੰਦੇ ਆ ਜੀ। ਭਾਈ ਦਲਜੀਤ ਸਿੰਘ ਜਿਨ੍ਹਾਂ ਦੀ ਜ਼ਮੀਨ ਆ, ਉਹ ਦੱਸਣਗੇ ਜੀ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਜੀ ਜ਼ਮੀਨ ਜਿਹੜੀ ਹੈਗੀ ਆ ਪੰਜ ਕਨਾਲਾਂ ਦਸ ਮਰਲੇ ਆ, ਠੀਕ ਆ ਜੀ। ਇਹ ਜ਼ਮੀਨ ਜਿਹੜੀ ਸਾਡੇ ਡੈਡੀ ਜੀ ਨੇ ਅੱਜ ਤੋਂ ਕੋਈ ਪੰਜਾਹ ਪਚਵੰਜਾ ਸਾਲ ਪਹਿਲੇ ਦਿੱਤੀ ਆ, ਤੇ ਇਹ ਜਿਹੜੀ ਇਹਦੀ ਫਰਜ਼ ਆ ਗੁਰੂ ਨਾਨਕ ਦਰਬਾਰ ਦੇ ਨਾਂ ਦੀ ਹੈ ਜੀ। ਤੇ ਬਾਕੀ ਜਿਹੜੀ ਇਹ ਇੱਥੇ ਅਹ, ਪਹਿਲੇ ਬਾਬਾ ਗੁਰਦੀਪ ਸਿੰਘ ਸੀਗੇ ਜੀ, ਉਸ ਤੋਂ ਬਾਅਦ ਇਹ ਇਟਲੀ ਚਲੇ ਗਏ। ਇਟਲੀ ਤੋਂ ਜਾਣ ਤੋਂ ਇਹਨਾਂ ਨੇ ਜਾਣ ਤੇ ਮੁੜ ਕੇ ਇਹਨਾਂ ਨੇ ਬਾਬਾ ਦੇ ਦਿੱਤੀ ਅਜੈਬ ਸਿੰਘ ਹੋਣਾ ਨੂੰ। ਜਿਹੜੀ ਰਜਿਸਟਰੀ ਆ ਉਹ ਬਾਬਾ ਸਰਦਾਰਾ ਸਿੰਘ ਹੋਣਾ ਦੇ ਨਾਂ ਤੇ ਆ। ਤੇ ਬਾਬਾ ਅਜੈਬ ਸਿੰਘ ਹੋਣਾ ਦੇ ਵੇਲੇ ਇੱਕ ਸੁਖਵੀਰ ਸਿੰਘ ਬੈਚਾਂ ਤੋਂ, ਜੋ ਇੱਥੇ ਤਨਖਾਹੀਆ ਸੀਗਾ, ਸੇਵਾ ਕਰਦਾ ਹੁੰਦਾ ਸੀ, ਉਹਨੇ ਇੱਥੇ ਉਹ ਕਈ ਕੁਛ ਕਾਰਨਾਂ ਕਰਕੇ ਉਹਨੂੰ ਕੱਢ ਦਿੱਤਾ ਸੀਗਾ, ਜਦ ਕਿ ਉਹ ਗੁਰੂ ਘਰ ਦੀ ਸੇਵਾ ਜਿਹੜੀ ਖਾਈ ਵੀ ਜਾਂਦਾ ਸੀ ਤੇ ਇੱਥੇ ਲਾਉਂਦਾ ਨਹੀਂ ਸੀਗਾ, ਠੀਕ ਆ ਜੀ। ਤੇ ਇਸ ਕਰਕੇ ਉਹਨੂੰ ਕੱਢ ਦਿੱਤਾ ਸੀਗਾ। ਤੇ ਹੋਰ ਵੀ ਕਈ ਕਾਰਨ ਸੀਗੇ ਜਿਹੜੇ ਉਹਨੂੰ ਤਨਖਾਹੀਆ ਹੀ ਰੱਖਿਆ ਕਰਕੇ। ਤੇ ਉਹਨੇ ਹੁਣ ਬਾਬਿਆਂ ਦੇ ਇਲਜ਼ਾਮ ਜਿਹੜੇ ਲਾਏ ਉਹ ਸਾਰੇ ਝੂਠ ਆ। ਉਹਦੇ ਵਿੱਚ ਨਾ ਕੋਈ ਇੱਥੇ ਐਨ ਜੀ ਓ ਦਾ ਕੰਮ ਆ।
ਤੇ ਨਾ ਹੀ ਕੋਈ ਸੁਸਾਇਟੀ ਦਾ ਕੰਮ ਆ। ਇਹ ਜਿਹੜੀ ਸੇਵਾ ਗੁਰਦੁਆਰੇ ਦੀ ਜਗ੍ਹਾ, ਇਹ ਗੁਰੂ ਨਾਨਕ ਦਰਬਾਰ ਦੇ ਨਾਂ ਤੇ ਆ, ਕੋਈ ਸੁਸਾਇਟੀ ਦੇ ਨਾਂ ਤੇ ਨਹੀਂ, ਕੋਈ ਐਨ ਜੀ ਓ ਦੇ ਨਾਂ ਤੇ ਨਹੀਂ ਹੈਗੀ। ਜਿਹੜੀ ਫਰਦ ਆ ਇਹ ਸਿਰਫ ਗੁਰੂ ਨਾਨਕ ਦਰਬਾਰ ਦੇ ਨਾਂ ਤੇ ਆ ਜੀ। ਤੇ ਹੁਣ ਇਸ ਲਈ ਮੁੱਖ ਸੇਵਾਦਾਰ ਬਾਬਾ ਗੁਰਦੀਪ ਸਿੰਘ ਆ ਇੱਥੇ, ਜਿਹੜੀ ਰਜਿਸਟਰੀ ਆ ਉਹ ਬਾਬਾ ਸਰਦਾਰਾ ਸਿੰਘ ਉਹਨਾਂ ਦੇ ਨਾਂ ਤੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਵੱਲੋਂ।
ਹਾਂਜੀ ਮਾਤਾ ਜੀ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉੱਚੀ ਉੱਚੀ ਬੋਲੋ।
ਹਾਂਜੀ, ਇਹ ਅਮ, ਆਪਣੀ ਜਗ੍ਹਾ ਜਿਹੜੀ ਆ ਉਹ ਸਾਡੀ ਆ, ਮਤਲਬ ਗੁਰੂ ਨਾਨਕ ਦਰਬਾਰ ਨੂੰ ਅਸੀਂ ਸੌਂਪ ਦਿੱਤੀ ਆ। ਤੇ ਗਾਂਹ ਆਪਣੇ ਬਾਬਾ ਸਰਦਾਰਾ ਸਿੰਘ ਨੇ ਅਮ, ਆਪਣੇ ਇਹਨਾਂ ਨੂੰ ਬਾਹਰ ਚਲੇ ਗਏ ਸੀਗੇ, ਤੇ ਬਾਬੇ ਆਪਣੇ ਗੁਰਦੀਪ ਸਿੰਘ ਇਹਨਾਂ ਨੂੰ ਫਿਰ ਉਹ ਆਏ ਤਾਂ ਇਹਨਾਂ ਨੂੰ ਸੌਂਪ ਦਿੱਤੀ ਉਹਨਾਂ ਨੇ। ਤੇ ਹੁਣ ਇਹਨਾਂ ਨੂੰ ਸੇਵਾ ਮੁਖਦਾਰ ਇਹ ਹੀ ਬਣੇ ਆ। ਇੱਥੇ ਜਿਹੜਾ ਉਹ ਸੀਗਾ ਆਪਣੇ ਸਤਵੀਰ ਸਿੰਘ, ਉਹ ਇੱਥੇ ਚੋਰੀਆਂ ਬਹੁਤ ਕਰਦਾ ਸੀ। ਚੋਰੀਆਂ ਕਰਕੇ ਤਾਂ ਅਸੀਂ ਤਨਖਾਹੀਆ ਉਹਨਾਂ ਨੇ ਬਾਬਿਆਂ ਨੇ ਰੱਖਿਆ ਸੀ ਉਹਨੂੰ, ਤਨਖਾਹੀਆ ਕਰਕੇ ਤਾਂ ਉਹ ਹੁਣ ਇੱਥੇ ਲੁੱਟ ਖੋਹ ਕਰਨ ਲੱਗ ਪਿਆ, ਇਸ ਕਰਕੇ ਫਿਰ ਇੱਥੋਂ ਕੱਢਿਆ।
ਸੇਵਾ ਮੁਕਤ ਕਰਤਾ ਜੀ।
ਬਾਬਾ ਜੀ, ਤੁਸੀਂ ਇੱਥੇ ਦੇ ਬਹੁਤ ਹੀ ਪੁਰਾਣੇ, ਮੈਂ ਸੁਣਿਆ ਕਿ ਅਹ, ਸੇਵਾਦਾਰ ਹੋ।
ਸੇਵਾ।
ਹਾਂਜੀ।
ਕੀ ਮਸਲਾ ਸਾਰਾ ਉਸ ਦਿਨ ਹੋਇਆ ਜਿਹੜਾ ਅੱਜ ਇਹ ਪ੍ਰੈਸ ਕਾਨਫਰੰਸ ਰੱਖਣੀ ਪੈ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇੱਥੇ ਹੋਇਆ ਜੀ, ਅਸੀਂ ਪੰਜ ਕੁ ਸਾਲ ਤੋਂ ਇੱਥੇ ਸੇਵਾ ਕਰ ਰਹੇ ਹਾਂ। ਇੱਕ ਦਿਨ ਇੱਥੇ ਇਹਨੂੰ ਜਦੋਂ ਇਹਨੂੰ ਕੱਢ ਦਿੱਤਾ, ਇਹ ਕਈ ਪਾਸੇ ਆਲੇ ਦੁਆਲੇ ਭੱਜਿਆ ਭੁੱਜਿਆ, ਇਹਨੂੰ ਮਹਾਂਪੁਰਸ਼ਾਂ ਨੇ ਕੱਢ ਦਿੱਤਾ ਹੈਗਾ। ਤੇ ਤਨਖਾਹ ਤੇ ਰਹਿੰਦਾ ਆ, ਅਸੀਂ ਵੀ ਤਨਖਾਹ ਤੇ ਹੀ ਆ, ਇਹ ਵੀ ਤਨਖਾਹ ਤੇ ਹੀ ਆ। ਇਹਨੂੰ ਕੱਢ ਦਿੱਤਾ ਇਹ ਆਲੇ ਦੁਆਲੇ ਕਰਕੇ। ਤੇ ਪਹਿਲਾਂ ਤੇ ਬੰਦੇ ਬਹੁਤ ਲੈ ਕੇ ਇੱਥੇ ਆ ਚੜ੍ਹਾਈ ਕੀਤੀ ਇਹਨੂੰ ਗੁਰਦੁਆਰੇ ਦੇ, ਗੜਾਸੀਆਂ ਕਿਰਪਾਨਾਂ ਲੈ ਕੇ ਆਏ। ਅਸੀਂ ਦੋ ਤਿੰਨ ਜਾਣੇ ਸੀਗੇ ਇੱਥੇ, ਅਸੀਂ ਖਾਲੀ ਹੱਥੀ ਸੀ, ਅਸੀਂ ਕੀ ਬੋਲਣਾ ਸੀ ਉਹਨਾਂ ਦੇ ਅੱਗੇ? ਬੰਦੇ ਬਹੁਤ ਜ਼ਿਆਦਾ ਲੈ ਆਏ ਸੀ। ਉਹ ਤੋਂ ਬਾਅਦ ਜੈਕਾਰੇ ਜਕੂਰੇ ਛੱਡ ਛੁੱਟ ਕੇ ਇੱਕ ਨਿਹੰਗ ਸਿੰਘ ਆ ਚੜਾਂਗ ਤੋਂ, ਉਹਨਾਂ ਦੇ ਗਲ ਸਰੋਪਾ ਪਾ ਕੇ ਉਹਨੂੰ ਇੱਥੇ ਜਥੇਦਾਰ ਬਣਾ ਕੇ ਚਲੋ ਚੱਲ ਗਿਆ। ਅਸੀਂ ਕਰ ਵੀ ਕੀ ਸਕਦੇ ਹਾਂ? ਉਹ ਤੋਂ ਬਾਅਦ ਇਹ ਮਹਾਂਪੁਰਸ਼ ਆ ਗਏ, ਆਏ ਆ ਤਾਂ ਚਲੋ ਇਹਨਾਂ ਨੇ ਸੇਵਾ ਕਰਦੇ, ਪਹਿਲਾਂ ਵੀ ਇਹ ਸੇਵਾ ਇੱਥੇ ਕਰਕੇ ਗਏ ਆ। ਫਿਰ ਇੱਥੇ ਇੱਕ ਦਿਨ ਆਏ ਆ ਇਹ, ਨਾਲ ਠਾਰ ਗੱਡੀ ਆ, ਇੱਦਾਂ ਆਇਆ ਜਿੱਦਾਂ ਫਿਲਮਾਂ ਦੇ ਵਿੱਚ ਗੱਡੀਆਂ ਗੁੱਡੀਆਂ ਚਲਾਉਂਦੇ, ਇੱਦਾਂ ਦੜਾ ਦੜੂ ਕੇ ਇੱਥੇ ਘੁਮਾਈ ਘੁਮਾਈ ਇੱਥੇ ਲਿਆ ਕੇ ਲਾਤੀ। ਲਾਉਣ ਤੋਂ ਬਾਅਦ ਇਹਨਾਂ ਦਾ ਜਲ ਪਾਣੀ ਇੱਥੇ ਹੀ ਬੈਠਿਆਂ ਨੇ ਸੇਵਾ ਕੀਤੀ ਆ, ਚਾਹ ਪਾਣੀ ਪਿਲਾਇਆ, ਖਿਲਾਇਆ ਪਿਲਾਇਆ, ਕੋਈ ਗੱਲਬਾਤ ਜਾਤੀ ਦੇ ਬਰਖਲਾਫ ਕੋਈ ਗੱਲ ਹੀ ਨਹੀਂ ਕੀਤੀ, ਕੋਈ ਪਿਸਤੌਲ ਨਹੀਂ ਤਾਣਿਆ, ਕੋਈ ਗੱਲ ਹੀ ਨਹੀਂ ਹੋਈ। ਅਸੀਂ ਇੱਥੇ ਬੈਠੇ ਹੋਏ, ਇੱਥੇ ਬੈਠੇ ਆ, ਕੋਈ ਇੱਦਾਂ ਦੀ ਇਹਦੇ ਜਾਤੀ ਦੇ ਬਰਖਲਾਫ ਗੱਲ ਨਹੀਂ ਬੋਲੀ। ਇਹਨੂੰ ਇਹ ਆ ਕਿ ਮੈਨੂੰ ਕੱਢਿਆ ਗਿਆ ਇੱਥੋਂ, ਇਹ ਗੁਰਦੁਆਰਾ ਮੇਰੇ ਆ, ਮੇਰੇ ਨਾਲ ਜਦੋਂ ਮਹਾਂਪੁਰਸ਼ ਪੂਰੇ ਹੋਏ ਬਾਬਾ ਜੀ ਆਏ, ਉਦੋਂ ਤੋਂ ਹੀ ਇਹ ਗੱਲਾਂ ਲੱਗ ਪਿਆ ਕਰਨ, ਇਹ ਗੁਰਦੁਆਰਾ ਮੇਰੇ ਨਾਲ ਆ ਗਿਆ। ਉਹ ਇੱਕ ਚਾਲੀ ਬਤਾਲੀ ਲੱਖ ਦੀ ਗੱਡੀ ਟੋਇਟਾ ਸੀ, ਉਹ ਵੀ ਮੇਰੇ ਨਾਲ ਆ ਗਿਆ, ਮੈਂ ਲੈਣ ਜਾਣਾ। ਇੱਦਾਂ ਦੀਆਂ ਗੱਲਾਂ ਬੇਤੁਕੀਆਂ ਜਿਹੀਆਂ ਗੱਲਾਂ ਬੜੀਆਂ ਇਹਨੇ ਕੀਤੀਆਂ। ਚਲੋ ਇਹਦੇ ਕੋਈ ਬਰਖਲਾਫ ਨਹੀਂ ਬੋਲਿਆ, ਮਹਾਂਪੁਰਸ਼ਾਂ ਦੇ ਮੂੰਹ ਦੇ ਵਿੱਚੋਂ ਕੋਈ ਗੱਲ ਹੀ ਨਹੀਂ ਨਿਕਲੀ, ਅਸੀਂ ਸੁਣੀ ਨਹੀਂ, ਅਸੀਂ ਤਾਂ ਮੁੱਢ ਬੈਠੇ ਹਾਂ। ਇਹ ਜੋ ਆ ਬੇਮੁਨਿਆਦ ਇਹ ਜਿਹੜੇ ਪਰਚੇ ਦਿੱਤੇ ਹੋ ਆ ਮਹਾਂਪੁਰਸ਼ਾਂ ਦੇ, ਇਹ ਗਲਤ ਦਿੱਤੇ ਹੋ ਆ, ਇਹ ਖਾਰਜ ਹੋਣੇ ਚਾਹੀਦੇ ਆ, ਇਹ ਬੇਨਤੀ ਹੈ।
ਇਹ ਚਰਨਜੀਤ ਪੰਨੂ ਜੀ, ਅੱਜ ਅਹ, ਮੁੱਦਾ ਕੀ ਅੱਜ ਦੇ ਇੱਥੇ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲਗਭਗ ਡੇਢ ਕੁ ਮਹੀਨੇ ਤੋਂ ਸਾਡੇ ਤੱਕ ਇਹ ਗੱਲ ਪਹੁੰਚੀ ਸੀਗੀ, ਗੁਰੂ ਨਾਨਕ ਦਰਬਾਰ ਜੋ ਕਰਾਲੇ ਵਿਖੇ ਜੀਟੀ ਰੋਡ ਤੇ ਸਥਾਪਿਤ ਹੈ, ਉੱਤੇ ਕੁਝ ਗਲਤ ਅਨਸਰਾਂ ਵੱਲੋਂ ਜਬਰੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜੋ ਕਿ ਅਸੀਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਕੋਈ ਵੱਡੇ ਲੈਵਲ ਤੇ ਇਹਦੀ ਜਾਂਚ ਕਰਵਾ ਕੇ ਜਿਹੜੇ ਨਜਾਇਜ਼ ਗਲਤ ਪਰਚੇ ਕੀਤੇ ਗਏ ਆ, ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕੀਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਆਪ ਮੁਹਾਰੇ ਹੀ ਕੁਝ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਕੋਈ ਕਮੇਟੀ ਬਣਾਈ ਆ, ਜੋ ਕਿ ਸਰਾਸਰ ਧੱਕਾ ਹੈ। ਕੋਈ ਵੀ ਕਮੇਟੀ ਨੁਮਾ ਇੱਥੇ ਨਹੀਂ ਹੈਗਾ, ਨਾ ਹੀ ਕੋਈ ਐਨਜੀਓ ਹੈਗੀ ਆ। ਸਿਰਫ ਉਹਨਾਂ ਦਾ ਇੱਕੋ ਹੀ ਇੱਕ ਮਨਸੂਬਾ ਸੀਗਾ ਵੀ ਅਸੀਂ ਇਸ ਗੁਰੂ ਘਰ ਤੇ ਕਬਜ਼ਾ ਕਰੀਏ, ਤੇ ਉਹ ਜਿਹੜਾ ਬੰਦਾ ਮੂਹਰੇ ਇਹਨਾਂ ਨੇ ਖੜਾ ਕੀਤਾ ਦੂਜੇ ਪਾਸੋਂ ਜਿਹ ਤੋਂ ਪਰਚਾ ਕਟਵਾਇਆ ਗਿਆ ਹੈਗਾ, ਉਹ ਇੱਕ ਤਨਖਾਹ ਤੇ ਇੱਥੇ ਕੰਮ ਕਰਦਾ ਸੀਗਾ। ਉਹਦੇ ਵੱਲੋਂ ਵੀ ਜਿਹੜੀ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ ਹੈ, ਉਹਦੇ ਵਿੱਚ ਵੀ ਉਹਨੇ ਇਹ ਲਿਖਿਆ ਮੇਰੀਆਂ ਦੋ ਤੋਂ ਤਿੰਨ ਤਨਖਾਹਾਂ ਪੈਂਡਿੰਗ ਹੈ। ਫਿਰ ਜਦੋਂ ਕਿਸੇ ਪਾਸੇ ਵੀ ਕੋਈ ਵੀ ਹੀਲਾ ਵਸੀਲਾ ਨਹੀਂ ਹੋਇਆ ਤੇ ਉਹਦੇ ਵੱਲੋਂ ਇੱਕ ਝੂਠਾ ਇਲਜ਼ਾਮ ਲਗਾਇਆ ਗਿਆ, ਜੋ ਮਤਲਬ ਕਿ ਜਾਤੀ ਸੂਚੀ ਸ਼ਬਦ ਬੋਲਿਆ। ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਵੱਡੇ ਲੈਵਲ ਦੇ ਅਫਸਰਾਂ ਕੋਲੋਂ ਇਹਦੀ ਜਾਂਚ ਕਰਵਾ ਕੇ ਤੇ ਜਿਹੜੇ ਇੱਥੇ ਦੇ ਮੁਖੀ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਨਹੀਂ ਚਾਹੁੰਦੇ ਗੁਰੂ ਘਰਾਂ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਗਲਤ ਦਖਲਅੰਦਾਜ਼ੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।